ਕਿ ਜਿਹੜਾ ਵੜਾ ਪਾਓ ਤਿਆਰ ਹੋ ਰਿਹਾ ਹੈ, ਸਿਰਫ ਔਰ ਸਿਰਫ ਵੀਹ ਰੁਪਏ ਦੇ ਵਿੱਚ ਮਿਲਣ ਵਾਲਾ ਹੈ। ਪੰਜਾਬ ਦੇ ਜਿੱਥੇ ਟੇਸਟ ਦੀਆਂ ਤਾਰੀਫਾਂ ਪੂਰੀ ਦੁਨੀਆ ਦੇ ਵਿੱਚ ਹੁੰਦੀਆਂ ਨੇ, ਉੱਥੇ ਤੁਸੀਂ ਮਹਾਰਾਸ਼ਟਰ ਵਾਲਾ ਯਾਨੀ ਕਿ ਬੰਬੇ ਵਾਲਾ ਵੜਾ ਪਾਓ ਪੰਜਾਬ ਦੇ ਵਿੱਚ ਲਿਆਂਦਾ, ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਹੈ?
ਵਿਚਾਰ ਦੀ ਸਰ ਇਸ ਤਰ੍ਹਾਂ ਗੱਲ ਹੈਗੀ ਹੈ ਕਿ ਜੇ ਸਾਡੇ ਅੰਮ੍ਰਿਤਸਰ ਦੇ ਕੁਲਚੇ ਬੰਬੇ ਵਰਗੇ ਸ਼ਹਿਰ 'ਚ, ਦਿੱਲੀ ਵਰਗੇ ਸ਼ਹਿਰ 'ਚ ਵਿਕ ਸਕਦੇ ਆ, ਉੱਥੋਂ ਦੀ ਆਈਟਮ ਜਿਹੜੀ ਇੰਨੀ ਪਪੂਲਰ ਹੈ, ਉੱਥੇ ਕਿਉਂ ਨਹੀਂ ਵਿਕ ਸਕਦੀ?
ਜੀ। ਤੇ ਵੀਹ ਰੁਪਏ ਦੇ ਵਿੱਚ ਵੜਾ ਪਾਓ ਦੇ ਰਹੇ ਹੋ ਤੁਸੀਂ, ਕੀ ਸੱਚਾਈ ਇਹਦੇ ਵਿੱਚ ਜੀ?
ਜੀ ਬਿਲਕੁਲ ਸੱਚਾਈ ਹੈ ਜੀ।
ਜੀ।
ਪਾਓ ਦੇ ਵਿੱਚ ਵੜਾ ਲਗਾ ਕੇ, ਚਟਨੀ ਲਗਾ ਕੇ, ਅਮੂਲ ਮੱਖਣ ਦੇ ਨਾਲ ਸੇਕ ਕੇ ਸਿਰਫ ਵੀਹ ਰੁਪਏ ਦੇ ਵਿੱਚ ਦੇਈਦਾ ਜੀ।
ਹੂੰ
ਜੀ ਜੀ
ਤੇ ਜੈਂਟਲਮੈਨ ਦਾ ਨਾਮ ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਕਿ ਜੈਂਟਲਮੈਨ ਦਾ ਨਾਮ ਜਿਹੜਾ ਦਿੱਤਾ ਜਾਵੇ?
ਜੈਂਟਲਮੈਨ ਦਾ ਨਾਮ ਜਿਹੜਾ ਉਹ ਮੈਂ ਖੁਦ ਚੂਜ਼ ਨਹੀਂ ਕੀਤਾ, ਐਕਚੁਅਲੀ ਉਹ ਪਬਲਿਕ ਦੀ ਦੇਣ ਹੈਗੀ ਹੈ।
ਜੀ। ਹੂੰ ਹੂੰ
ਔਰ ਮੈਂ ਆਪਣਾ ਨਾਮ ਜੋ ਰੱਖਿਆ ਸੀ, ਉਹ ਰੱਖਿਆ ਸੀ ਅੰਕਲ ਜੀ, ਅੰਕਲ ਜੀ ਕਾ ਟੇਸਟੀ ਵੜਾ ਪਾਓ। ਲੇਕਿਨ ਜਿਹੜੇ ਮੇਰੇ ਪਬਲਿਕ ਹੈ, ਮੇਰੇ ਵੀਰ ਭਰਾ ਹੈ, ਉਹ ਸਭ ਕਹਿੰਦੇ ਕਿ ਸਰ ਤੁਸੀਂ ਅੰਕਲ ਜੀ ਕਿੱਥੋਂ ਲੱਗਦੇ ਹੋ?
ਅੱਜ ਦੇ ਜ਼ਮਾਨੇ ਦੇ ਵਿੱਚ ਵੀਹ ਰੁਪਏ ਦੇ ਬੱਚੇ ਨਹੀਂ ਲੈਂਦੇ, ਤੁਸੀਂ ਵੀਹ ਰੁਪਏ ਦੇ ਵਿੱਚ ਢਿੱਡ ਭਰਨ ਵਾਸਤੇ ਵੜਾ ਪਾਓ ਦੇ ਰਹੇ ਹੋ, ਤਾਂ ਪਰਿਵਾਰ ਚਲਾਉਣਾ ਕਿਵੇਂ ਚਲਾਓਗੇ ਪਰਿਵਾਰ ਤੁਸੀਂ ਪਵਨ ਜੀ?
ਜੀ ਜੀ ਵੀਹ ਰੁਪਏ ਆਈਟਮ ਦੇ ਵਿੱਚ ਪਰਿਵਾਰ ਪਰਮਾਤਮਾ ਵਾਹਿਗੁਰੂ ਬੈਠਾ ਚਲਾਉਣ ਵਾਲਾ, ਚਾਹੇ ਉਹ 'ਚ ਮੈਨੂੰ ਦੋ ਰੁਪਏ ਬਚਦੇ ਆ, ਰੁਪਈਆ ਬਚਦਾ, ਤਿੰਨ ਬਚਦੇ ਆ, ਮੈਂ ਕਦੀ ਹਿਸਾਬ ਨਹੀਂ ਲਗਾਇਆ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ NATION POST channel ਦੇ ਨਾਲ। ਪੰਜਾਬ ਦਾ ਟੇਸਟ ਪੂਰੀ ਦੁਨੀਆ ਦੇ ਵਿੱਚ ਹੀ ਜਾਣਿਆ ਜਾਂਦਾ, ਵਿਰਾਸਤੀ ਭੋਜਨ ਨੂੰ ਪੂਰੀ ਦੁਨੀਆ ਦੇ ਵਿੱਚ ਹੀ ਤਾਰੀਫਾਂ ਹੁੰਦੀਆਂ ਨੇ। ਪਰ ਅੱਜ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੀਰ ਨੇ ਮੁੰਬਈ ਵਾਲਾ ਟੇਸਟ ਲਿਆਂਦਾ ਹੋਇਆ ਵੜਾ ਪਾਓ, ਯਾਨੀ ਕਿ ਵੜਾ ਪਾਓ ਤੁਹਾਨੂੰ ਮਿਲ ਰਿਹਾ ਉਹ ਵੀ ਸਿਰਫ ਵੀਹ ਰੁਪਏ ਦੇ ਵਿੱਚ ਮੁੰਬਈ ਵਾਲਾ ਵੜਾ ਪਾਓ। ਤਾਂ ਪੰਜਾਬ ਦੇ ਟੇਸਟ ਦੀਆਂ ਜਿੱਥੇ ਤਾਰੀਫਾਂ ਪੂਰੀ ਦੁਨੀਆ ਦੇ ਵਿੱਚ ਹੁੰਦੀਆਂ ਨੇ, ਉੱਥੇ ਮੁੰਬਈ ਦਾ ਇਹ ਵੜਾ ਪਾਓ ਜਿਹੜਾ ਹੈ ਤੁਹਾਨੂੰ ਸਿਰਫ ਵੀਹ ਰੁਪਏ ਦੇ ਵਿੱਚ ਮਿਲਣਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਵੜਾ ਪਾਓ ਤਿਆਰ ਹੋ ਰਿਹਾ ਹੈ ਸਿਰਫ ਔਰ ਸਿਰਫ ਵੀਹ ਰੁਪਏ ਦੇ ਵਿੱਚ ਮਿਲਣ ਵਾਲਾ ਹੈ। ਤਾਂ ਵੀਰ ਦਾ ਸੈਟਅਪ ਲਾਇਆ ਆਪਣਾ ਜੈਂਟਲਮੈਨ ਦੇ ਨਾਮ ਤੇ, ਤੇ ਵਧੀਆ ਇਨਸਾਨ ਜਿਹੜਾ ਹੁੰਦਾ ਉਸ ਨੂੰ ਜੈਂਟਲਮੈਨ ਅਸੀਂ ਬੋਲਦੇ ਆ, ਤੇ ਵਧੀਆ ਇਨਸਾਨ ਦੇ ਤੌਰ ਤੇ ਇਹਨਾਂ ਨੇ ਆਪਣਾ ਸੈਟਅਪ ਲਾਇਆ, ਜੈਂਟਲਮੈਨ ਭਾਈ ਨੇ ਸਾਡੇ। ਤੇ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਆਪਣਾ ਹੀ ਸੈਟਅਪ ਲਾਇਆ, ਉਹ ਵੀ ਵੜਾ ਪਾਓ ਦਾ। ਤੇ ਬਾਈ ਜੀ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਨਮਸਕਾਰ ਸਰ। ਨਮਸਕਾਰ ਜੀ।
ਪਵਨ ਜੀ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਕਿ ਬੰਬਈ ਬੰਬੇ ਵਾਲਾ ਵੜਾ ਪਾਓ ਜਿਹੜਾ ਪੰਜਾਬ ਦੇ ਵਿੱਚ ਲਿਆਂਦਾ ਜਾਵੇ? ਕਿਉਂਕਿ ਪੰਜਾਬ ਦੇ ਜਿੱਥੇ ਟੇਸਟ ਦੀਆਂ ਤਾਰੀਫਾਂ ਪੂਰੀ ਦੁਨੀਆ ਦੇ ਵਿੱਚ ਹੁੰਦੀਆਂ ਨੇ, ਉੱਥੇ ਤੁਸੀਂ ਮਹਾਰਾਸ਼ਟਰ ਵਾਲਾ ਯਾਨੀ ਕਿ ਬੰਬੇ ਵਾਲਾ ਵੜਾ ਪਾਓ ਪੰਜਾਬ ਦੇ ਵਿੱਚ ਲਿਆਂਦਾ, ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਹੈ?
ਵਿਚਾਰ ਦੀ ਸਰ ਇਸ ਤਰ੍ਹਾਂ ਗੱਲ ਹੈਗੀ ਹੈ ਕਿ ਜੇ ਸਾਡੇ ਅੰਮ੍ਰਿਤਸਰ ਦੇ ਕੁਲਚੇ ਬੰਬੇ ਵਰਗੇ ਸ਼ਹਿਰ 'ਚ, ਦਿੱਲੀ ਵਰਗੇ ਸ਼ਹਿਰ 'ਚ ਵਿਕ ਸਕਦੇ ਆ, ਉੱਥੋਂ ਦੀ ਆਈਟਮ ਜਿਹੜੀ ਇੰਨੀ ਪਪੂਲਰ ਹੈ, ਉੱਥੇ ਕਿਉਂ ਨਹੀਂ ਵਿਕ ਸਕਦੀ?
ਜੀ। ਹੂੰ
ਹੂੰ ਇਸੇ ਸੋਚ ਦੇ ਨਾਲ ਇੱਕ ਤਾਂ ਹੈਲਦੀ ਹੈ, ਸਸਤੀ ਹੈ ਔਰ ਹਰ ਇੱਕ ਦੀ ਪੋਕਟ ਅਲਾਓ ਕਰਦੀ ਹੈ, ਚਾਹੇ ਉਹ ਛੋਟਾ ਬੱਚਾ ਹੈ, ਚਾਹੇ ਵੱਡਾ ਹੈ, ਚਾਹੇ ਕਿਸੇ ਨੇ ਆਪਣੇ ਘਰ ਗੈਸਟ ਬੁਲਾਏ ਹੈ, ਉਹਨਾਂ ਲਈ ਵੀ ਅੱਛੀ ਆਈਟਮ ਹੈ। ਅਗਰ ਉਹ ਪੰਜਾਹ ਸੌ ਵੜਾ ਪਾਓ ਪੈਕ ਕਰਾਉਂਦੇ ਆ, ਉਹਨਾਂ ਲਈ ਵੀ ਬਜਟ ਦੇ ਵਿੱਚ ਅਫੋਰਡੇਬਲ ਹੈ।
ਪਵਨ ਜੀ, ਤੁਹਾਡੀ ਸਟੱਡੀ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਹਾਂ, ਤੁਹਾਡੀ ਪੜ੍ਹਾਈ ਬਾਰੇ।
ਜੀ ਸਰ, ਸਟੱਡੀ ਦਾ ਇਸ ਤਰ੍ਹਾਂ ਹੈ ਕਿ ਮੈਂ ਮੈਟ੍ਰਿਕੂਲੇਸ਼ਨ ਪਾਸ ਕਰਨ ਤੋਂ ਬਾਅਦ, ਦਸਵੀਂ ਪਾਸ ਕਰਨ ਤੋਂ ਬਾਅਦ ਟੈਕਸਟਾਈਲ ਦਾ ਡਿਪਲੋਮਾ ਕੀਤਾ ਸੀ ਤਿੰਨ ਸਾਲ ਦਾ ਔਰ ਉਸ ਤੋਂ ਬਾਅਦ ਜੋਬ ਵੀ ਕੀਤੀ ਅਰਾਊਂਡ ਡੇਢ ਦੋ ਸਾਲ।
ਜੀ। ਹੂੰ ਜੀ।
ਲੇਕਿਨ ਕੱਪੜੇ ਦੀ ਮਾਰਕੀਟ ਦੇ ਵਿੱਚ ਕਾਫੀ ਰਿਸੈਸ਼ਨ ਆ ਗਿਆ। ਰਿਸੈਸ਼ਨ ਆਉਣ ਤੋਂ ਬਾਅਦ ਫਿਰ ਮੈਨੂੰ ਜੋਬ ਕੁਇਟ ਕਰਨੀ ਪਈ, ਕਿਉਂਕਿ ਉਹ ਸੈਲਰੀ ਨਹੀਂ ਸੀ ਮਿਲ ਪਾ ਰਹੀ ਜੋ ਮੇਰੀ ਕੁਆਲੀਫਿਕੇਸ਼ਨ ਸੀ। ਅਤੇ ਇਸ ਕਰਕੇ ਉਸ ਤੋਂ ਬਾਅਦ ਫਿਰ ਮੈਂ ਟੈਕਨੀਕਲ ਥੋੜ੍ਹਾ ਨੇਚਰ ਦਾ ਹੈਗਾ ਔਰ ਮੈਂ ਮੋਬਾਈਲ ਰਿਪੇਅਰਿੰਗ ਦਾ ਕੋਰਸ ਕੀਤਾ, ਕੰਪਿਊਟਰ ਸਿੱਖਿਆ ਔਰ ਪੰਦਰਾਂ ਸੋਲਾਂ ਸਾਲ ਉਸ ਲਾਈਨ ਦੇ ਵਿੱਚ ਵੀ ਕੰਮ ਕੀਤਾ।
ਪਵਨ ਜੀ, ਡਿਪਲੋਮੇ ਤੋਂ ਬਾਅਦ ਸਿੱਧਾ ਹੀ ਤੁਸੀਂ ਭੱਠੀ ਦੇ ਉੱਪਰ ਵੜੇ ਤਲ ਰਹੇ ਹੋ, ਤਾਂ ਰਿਸ਼ਤੇਦਾਰ ਭੈਣ ਭਰਾਵਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਰਿਹਾ?
ਜੀ ਜੀ
ਕੀ ਬੋਲਿਆ ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਡਿਪਲੋਮਾ ਹੋਲਡਰ ਮੁੰਡਾ ਸਾਡਾ ਜਿਹੜਾ ਵੜੇ ਤਲਦਾ ਉਹਨੂੰ ਭੱਠੀ ਦੇ ਉੱਪਰ?
ਜੀ ਜੀ ਸਰ, ਸਟਾਰਟਿੰਗ ਵਿੱਚ ਰਿਲੇਟਿਵਸ ਨੇ ਤਾਂ ਥੋੜ੍ਹਾ ਅਪੋਜ਼ ਕੀਤਾ, ਇਹ ਵੀ ਸਮਝਾਇਆ ਕਿ ਬੇਟੇ, ਕਾਫੀ ਹੋਰ ਆਪਸ਼ਨਸ ਹੈਗੀਆਂ, ਤੂੰ ਪੜ੍ਹਿਆ ਲਿਖਿਆ ਬੰਦਾ, ਤੂੰ ਕੁਛ ਹੋਰ ਕਰ ਲੈ।
ਜੀ
ਅਤੇ ਲੇਕਿਨ ਗੱਲ ਉਹੀ ਆ ਜਾਂਦੀ ਹੈ ਕਿ ਕੋਈ ਵੀ ਕੰਮ ਕਰੀਏ, ਉਹਦੇ ਲਈ ਇੱਕ ਤਾਂ ਇਨਵੈਸਟਮੈਂਟ ਕਾਫੀ ਚਾਹੀਦੀ ਹੈ ਔਰ ਦੂਸਰਾ ਉਹ ਕੰਮ ਤੁਹਾਡਾ ਸਰਵਾਈਵ ਕਰਦਾ ਨਹੀਂ ਕਰਦਾ, you never ਨੋ, ਕਿਉਂਕਿ ਮਾਰਕੀਟ ਵਿੱਚ ਕਾਫੀ ਅਪ ਡਾਊਨ ਹੁੰਦੀ ਰਹਿੰਦੀ ਹੈ।
ਜੀ।
ਔਰ ਖਾਣ ਪੀਣ ਦਾ ਇੱਕ ਐਸਾ ਕੰਮ ਹੈ ਕਿ ਜਿਹੜਾ ਕਿ ਅਗਰ ਚੱਲ ਗਿਆ, ਅਗਰ ਤੁਸੀਂ ਅੱਛਾ ਟੇਸਟ ਦੇ ਦਿੱਤਾ, ਤਾਂ ਉਹ ਨਾ ਚੱਲਣ ਵਾਲੀ ਗੱਲ ਹੀ ਨਹੀਂ ਹੈ।
ਹੂੰ ਤੇ ਪਵਨ ਜੀ, ਨਾਮ ਬੜਾ ਵਧੀਆ ਰੱਖਤਾ ਤੁਸੀਂ ਆਪਣੇ ਸੈਟਅਪ ਦਾ, ਜੈਂਟਲਮੈਨ।
ਜੀ, ਇਸੇ ਕਰਕੇ ਇਸ ਫੀਲਡ ਵਿੱਚ।
ਤੇ ਜੈਂਟਲਮੈਨ ਦਾ ਨਾਮ ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਕਿ ਜੈਂਟਲਮੈਨ ਦਾ ਨਾਮ ਜਿਹੜਾ ਦਿੱਤਾ ਜਾਵੇ?
ਜੀ ਜੀ
ਕਿਉਂਕਿ ਜੈਂਟਲਮੈਨ ਦਾ ਨਾਮ ਹੀ ਇੱਕ ਵਧੀਆ ਜਿਹਾ ਅਲੱਗਾ ਜਿਹਾ ਨਾਮ ਹੈ ਜੈਂਟਲਮੈਨ।
ਕਿੰਨੇ ਦੋ ਹੈ ਭਾਈ?
ਤਾਂ ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਜੈਂਟਲਮੈਨ ਦਾ ਨਾਮ ਦਾ?
ਜੀ ਜੀ ਸਰ, ਜੈਂਟਲਮੈਨ ਦਾ ਨਾਮ ਜਿਹੜਾ ਉਹ ਮੈਂ ਖੁਦ ਚੂਜ਼ ਨਹੀਂ ਕੀਤਾ, ਐਕਚੁਅਲੀ ਉਹ ਪਬਲਿਕ ਦੀ ਦੇਣ ਹੈਗੀ ਹੈ।
ਜੀ। ਹੂੰ ਹੂੰ
ਔਰ ਮੈਂ ਆਪਣਾ ਨਾਮ ਜੋ ਰੱਖਿਆ ਸੀ, ਉਹ ਰੱਖਿਆ ਸੀ ਅੰਕਲ ਜੀ, ਅੰਕਲ ਜੀ ਕਾ ਟੇਸਟੀ ਵੜਾ ਪਾਓ। ਲੇਕਿਨ ਜਿਹੜੇ ਮੇਰੇ ਪਬਲਿਕ ਹੈ, ਮੇਰੇ ਵੀਰ ਭਰਾ ਹੈ, ਉਹ ਸਭ ਕਹਿੰਦੇ ਕਿ ਸਰ, ਤੁਸੀਂ ਅੰਕਲ ਜੀ ਕਿੱਥੋਂ ਲੱਗਦੇ ਹੋ?
<laughs> ਫਿਰ ਤੋਂ ਤੋਂ ਜੈਂਟਲਮੈਨ ਬਣਾਤਾ ਤੁਹਾਨੂੰ।
ਜੀ ਜੀ ਬਿਲਕੁਲ।
ਤਾਂ ਹੁਣ ਕਿੰਨਾ ਕੁ ਵਧੀਆ ਲੱਗਦਾ ਜੀ ਇਹ ਜੈਂਟਲਮੈਨ ਦੇ ਨਾਮ ਨਾਲ ਜਾਣਿਆ ਜਾਂਦੇ ਹੋ ਤੁਸੀਂ?
ਸਰ, ਬਹੁਤ ਅੱਛਾ ਲੱਗਦਾ ਹੈਗਾ, ਕਿਉਂਕਿ ਦੇਖੋ, ਕਿਸੇ ਦੀ ਵੀ ਤੁਹਾਡੀ ਆਪਣੀ ਤਾਰੀਫ ਹੋਵੇ ਜਾਂ ਆਈਟਮ ਦੀ ਤਾਰੀਫ ਹੋਵੇ ਤਾਂ ਬਹੁਤ ਹੀ ਅੱਛਾ ਲੱਗਦਾ ਹੈਗਾ।
ਤੇ ਪਵਨ ਜੀ, ਪੰਜਾਬ ਦੇ ਭੋਜਨ ਦੀਆਂ, ਯਾਨੀ ਕਿ ਵਿਰਾਸਤੀ ਭੋਜਨ ਦੀਆਂ ਤਾਰੀਫਾਂ ਪੂਰੀ ਦੁਨੀਆ ਦੇ ਵਿੱਚ ਹੁੰਦੀਆਂ ਨੇ।
ਜੀ
ਜੇ ਤੁਸੀਂ ਸੈਟਅਪ ਲਾਉਣਾ ਵੀ ਸੀ ਤੇ ਆਪਣੇ ਪੰਜਾਬੀ ਵਿਰਾਸਤੀ ਭੋਜਨ ਦਾ ਵੀ ਲਾ ਲੈਂਦੇ, ਤਾਂ ਵੜਾ ਪਾਓ ਹੀ ਕਿਉਂ ਚੁਣਿਆ ਜੀ ਤੁਸੀਂ?
ਜੀ ਸਰ, ਵੜਾ ਪਾਓ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਗਰ ਸਾਡੀ ਪੰਜਾਬ ਦੀ, ਅੰਮ੍ਰਿਤਸਰ ਦੀ ਆਈਟਮਸ ਬਾਹਰ ਮਸ਼ਹੂਰ ਹੋ ਸਕਦੀਆਂ, ਤਾਂ ਉੱਥੋਂ ਦੀ ਆਈਟਮਸ ਨੂੰ, ਓਥੈਂਟਿਕ ਆਈਟਮ ਸਾਡੇ ਪੰਜਾਬ 'ਚ ਕਿਉਂ ਨਹੀਂ ਆ ਸਕਦੀ?
ਜੀ। ਹੂੰ ਹੂੰ
ਠੀਕ ਹੈ, ਕਿਉਂਕਿ ਇੱਥੇ ਕਾਫੀ ਲੋਕ ਇਸ ਚੀਜ਼ ਨੂੰ ਸ਼ੌਂਕ ਰੱਖਦੇ ਆ ਕਿ ਇੱਥੇ ਕੋਈ ਵੜਾ ਪਾਓ ਵਾਲਾ ਹੈ ਨਹੀਂ, ਨਵੀਂ ਆਈਟਮ ਹੈ, ਮੋਨੋਪੋਲੀ ਹੈ।
ਜੀ ਜੀ।
ਇਸੇ ਕਰਕੇ ਮੈਂ ਇਸ ਆਈਟਮ ਨੂੰ ਚੂਜ਼ ਕੀਤਾ।
ਤੇ ਵੀਹ ਰੁਪਏ ਦੇ ਵਿੱਚ ਵੜਾ ਪਾਓ ਦੇ ਰਹੇ ਹੋ ਤੁਸੀਂ, ਕੀ ਸੱਚਾਈ ਇਹਦੇ ਵਿੱਚ ਜੀ?
ਜੀ, ਬਿਲਕੁਲ ਸੱਚਾਈ ਹੈ ਜੀ।
ਜੀ।
ਪਾਓ ਦੇ ਵਿੱਚ ਵੜਾ ਲਗਾ ਕੇ, ਚਟਨੀ ਲਗਾ ਕੇ, ਅਮੂਲ ਮੱਖਣ ਦੇ ਨਾਲ ਸੇਕ ਕੇ ਸਿਰਫ ਵੀਹ ਰੁਪਏ ਦੇ ਵਿੱਚ ਦੇਈਦਾ ਜੀ,
ਹੂੰ ਅੱਜ ਦੇ ਮਾਹੌਲ ਦੇ ਵਿੱਚ, ਅੱਜ ਦੇ ਜ਼ਮਾਨੇ ਦੇ ਵਿੱਚ ਵੀਹ ਰੁਪਏ ਦੇ ਬੱਚੇ ਨਹੀਂ ਲੈਂਦੇ, ਤੁਸੀਂ ਵੀਹ ਰੁਪਏ ਦੇ ਵਿੱਚ ਢਿੱਡ ਭਰਨ ਵਾਸਤੇ ਵੜਾ ਪਾਓ ਦੇ ਰਹੇ ਹੋ, ਤਾਂ ਪਰਿਵਾਰ ਚਲਾਉਣਾ ਕਿਵੇਂ ਚਲਾਓਗੇ ਪਰਿਵਾਰ ਤੁਸੀਂ ਪਵਨ ਜੀ?
ਦੋ ਪੀਸ। ਜੀ ਬਿਲਕੁਲ ਜੀ ਸਰ, ਵੀਹ ਰੁਪਏ ਆਈਟਮ ਦੇ ਵਿੱਚ ਪਰਿਵਾਰ ਪਰਮਾਤਮਾ ਵਾਹਿਗੁਰੂ ਬੈਠਾ ਚਲਾਉਣ ਵਾਲਾ।
ਜੀ।
ਚਾਹੇ ਉਹ 'ਚ ਮੈਨੂੰ ਦੋ ਰੁਪਏ ਬਚਦੇ ਆ, ਰੁਪਈਆ ਬਚਦਾ, ਤਿੰਨ ਬਚਦੇ ਆ, ਮੈਂ ਕਦੀ ਹਿਸਾਬ ਨਹੀਂ ਲਗਾਇਆ, ਲੇਕਿਨ ਇਹ ਬਸ ਕੋਸ਼ਿਸ਼ ਕੀਤੀ ਹੈ ਕਿ ਅੱਛਾ ਦਈਏ, ਅੱਛਾ ਖਵਾਈਏ ਔਰ ਬਾਕੀ ਉੱਪਰ ਵਾਲਾ ਬੈਠਾ ਦੇਣ ਵਾਲਾ ਜੀ।
ਮੁੰਬਈ ਦੀ ਸਭ ਤੋਂ ਫੇਮਸ ਯਾਨੀ ਸਪੈਸ਼ਲ ਮੰਨਿਆ ਜਾਂਦਾ ਵੜਾ ਪਾਓ, ਟੇਸਟ ਉਹੀ ਦੇ ਰਹੇ ਹੋ, ਬੰਬੇ ਵਾਲਾ ਹੀ ਟੇਸਟ ਮਿਲ ਰਿਹਾ ਇੱਥੇ ਜੀ?
ਜੀ ਜੀ ਬਿਲਕੁਲ, ਬੰਬੇ ਵਾਲਾ ਟੇਸਟ ਹੈ। ਦੇਖੋ, ਜਿਹੜਾ ਬੰਬੇ ਗਿਆ, ਜਿਸ ਨੇ ਉਹਦਾ ਟੇਸਟ ਕੀਤਾ, ਉਹੀ ਦੱਸ ਸਕਦਾ।
ਜੀ।
ਜਿਸ ਤਰ੍ਹਾਂ ਤੁਸੀਂ ਵੀ ਗਏ ਹੋ, ਤੁਸੀਂ ਤੁਸੀਂ ਖੁਦ ਦੱਸ ਸਕਦੇ ਹੋ ਕਿਸ ਤਰ੍ਹਾਂ ਟੇਸਟ ਲੱਗਾ।
ਜੀ। ਤੇ ਮਸਾਲੇ ਸਾਰੇ ਆਪ ਤਿਆਰ ਕੀਤੇ ਜਾਂਦੇ ਨੇ? ਕਿਹੜੇ ਕਿਹੜੇ ਮਸਾਲੇ ਪਾਏ ਜਾਂਦੇ ਨੇ ਜੀ?
ਜੀ ਜੀ ਸਰ, ਇਹ ਸਾਡੀ ਪੁਦੀਨੇ ਦੀ ਚਟਨੀ ਹੈ, ਧਨੀਏ ਦੀ।
ਜੀ।
ਠੀਕ ਹੈ, ਇਹ ਵੀ ਖੁਦ ਬਣਾਈ ਦੀ ਹੈ। ਇਹ ਸਾਡਾ ਗਾਟੀ ਮਸਾਲਾ ਕਹਿ ਲਓ, ਗਾਰਲਿਕ ਮਸਾਲਾ ਕਹਿ ਲਓ, ਗਨ ਪਾਊਡਰ ਕਹਿ ਲਓ, ਜਾਂ ਕਈ ਲੋਕ ਸੀਕਰੇਟ ਮਸਾਲਾ ਵੀ ਕਹਿੰਦੇ ਆ, ਹਾਲਾਂਕਿ ਇਹ 'ਚ ਕੋਈ ਸੀਕਰੇਟ ਵਾਲੀ ਕੋਈ ਗੱਲ ਨਹੀਂ ਹੈ।
ਜੀ। ਹੂੰ ਹੂੰ ਜੀ।
ਠੀਕ ਹੈ, ਘਰ ਦੇ ਮਸਾਲੇ ਨੇ ਔਰ ਇਹ ਵੀ ਆਪ ਤਿਆਰ ਕਰੀਦਾ।
ਜੀ।
ਫਿਰ ਸਾਡੀ ਟਮਾਟਰ ਲਸਣ ਦੀ ਚਟਨੀ ਹੈ, ਜਿਹੜੀ ਕਿ ਬਿਲਕੁਲ ਓਰੀਜਨਲ ਹੈ, ਕੋਈ ਇਹ 'ਚ ਮਿਲਾਵਟ ਨਹੀਂ ਹੈ।
ਜੀ। ਓਕੇ।
ਟਮਾਟਰ, ਲਸਣ, ਅਦਰਕ, ਹਰੀ ਮਿਰਚ ਤੁਸੀਂ ਵੀ ਆਪਣੇ ਘਰ ਬਣਾ ਸਕਦੇ ਹੋ।
ਜੀ।
ਠੀਕ ਹੈ, ਔਰ then after ਇਹ ਪਨੀਰ ਹੈ, ਪਨੀਰ ਕਿਸੇ ਨੇ ਐਡ ਕਰਵਾਉਣਾ, ਉਹ ਵੀ ਐਡ ਹੋ ਜਾਏਗਾ, ਉਹਦੇ ਦਸ ਰੁਪਏ ਐਕਸਟਰਾ ਚਾਰਜਿਸ ਨੇ।
ਹੂੰ ਹੂੰ ਜੀ।
ਬਾਕੀ ਅਮੁਲ ਦਾ ਮੱਖਣ ਹੈ ਜੀ, ਅਮੁਲ ਦਾ ਮੱਖਣ 'ਚ ਸੇਕ ਕੇ ਦਈਦਾ, ਚਾਹੇ ਉਹ ਵੀਹ ਵਾਲਾ ਚਾਹੇ ਜਿੰਨੇ ਵਾਲਾ ਵੀ ਹੈ, ਅਮੁਲ ਦੇ ਮੱਖਣ।
ਤੇ ਪਵਨ ਜੀ, ਮਿਰਚਾਂ ਜਿਹੜੀਆਂ ਨੇ ਇਹ ਵੀ ਬੰਬੇ ਦੀਆਂ ਸਪੈਸ਼ਲ ਨੇ ਜਾਂ ਇਹ ਕੋਈ ਹੋਰ ਸਿਟੀ ਦੀਆਂ ਨੇ?
ਸਰ ਦੇਖੋ, ਹਰੀ ਮਿਰਚਾਂ ਜਿਹੜੀਆਂ ਉਹ ਤਾਂ ਹਰ ਜਗ੍ਹਾ ਅਵੇਲੇਬਲ ਹੁੰਦੀਆਂ, ਲੇਕਿਨ ਉਹਦਾ ਟੇਸਟ ਬੰਬੇ ਦਾ ਕ੍ਰੀਏਟ ਕਰਨਾ ਹੈ ਜਾਂ ਰਾਜਸਥਾਨੀ ਕ੍ਰੀਏਟ ਕਰਨਾ ਉਹ ਆਪਣੇ ਉੱਤੇ ਹੈ।
ਜੀ। ਅੱਛਾ ਜੀ।
ਠੀਕ ਹੈ ਜੀ, ਇਹਦੇ ਵਿੱਚ ਮਿਰਚਾਂ ਫਰਾਈ ਕੀਤੀਆਂ, ਨਮਕ ਪਾਇਆ, ਉਹਦੇ 'ਚ ਨਿੰਬੂ ਪਾਇਆ, ਲੈਮਨ, ਬਹੁਤ ਅੱਛਾ ਟੇਸਟ।
ਇਹ ਪਵਨ ਜੀ, ਵੀਹ ਰੁਪਏ ਦੇ ਵਿੱਚ ਇੰਨਾ ਵਧੀਆ ਟੇਸਟ ਦੇ ਰਹੇ ਹੋ, ਦੂਰ ਦੁਰਾਡੇ ਤੋਂ ਜਿਹੜੇ ਸੈਲਾਨੀ ਉੱਥੇ ਪਹੁੰਚਦੇ ਨੇ ਅੰਮ੍ਰਿਤਸਰ ਸਾਹਿਬ, ਉਹਨਾਂ ਨੇ ਪਹੁੰਚਣਾ ਹੋਵੇ ਤਾਂ ਐਡਰੈਸ ਜ਼ਰੂਰ ਦੱਸਿਓ ਆਪਣਾ।
ਜੀ ਜੀ ਸਿੰਪਲ ਐਡਰੈਸ ਹੈ ਜੀ, ਨੀਅਰ ਗਣੇਸ਼ ਮੰਦਿਰ, ਆਪੋਜ਼ਿਟ ਗਣੇਸ਼ ਮੰਦਿਰ, ਨੀਅਰ ਰਾਧੇ ਰਾਧੇ ਸ਼ੇਕਸ ਔਰ ਰਾਣੀ ਕਾ ਬਾਗ, ਮਾਤਾ ਦੇ ਮੰਦਿਰ ਦੇ ਲਾਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਜ਼ਰੂਰ ਜੀ, ਅੰਮ੍ਰਿਤਸਰ ਦੇ ਵਿੱਚ ਸਾਡੇ ਵੀਰ ਜੀ ਨੇ ਜਿਨ੍ਹਾਂ ਨੇ ਜੈਂਟਲਮੈਨ ਦੇ ਨਾਮ ਤੇ ਆਪਣਾ ਸੈਟਅਪ ਲਾਇਆ ਹੈ, ਤਾਂ ਮੁੰਬਈ ਦਾ ਟੇਸਟ ਜਿਹੜਾ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਮਿਲ ਰਿਹਾ, ਉਹ ਵੀ ਸਿਰਫ ਔਰ ਸਿਰਫ ਵੀਹ ਰੁਪਏ ਦੇ ਵਿੱਚ। ਪੰਜਾਬ ਦੇ ਵਿਰਾਸਤੀ ਭੋਜਨ ਦੀ ਪਹਿਚਾਣ ਪੂਰੀ ਦੁਨੀਆ ਦੇ ਵਿੱਚ ਹੈ, ਵਿਰਾਸਤੀ ਭੋਜਨ ਦੀਆਂ ਤਾਰੀਫਾਂ ਵੀ ਹੁੰਦੀਆਂ ਨੇ, ਪਰ ਮੁੰਬਈ ਦਾ ਜਿਹੜਾ ਸਪੈਸ਼ਲ ਵੜਾ ਪਾਓ ਹੈ ਤੁਹਾਨੂੰ ਵੀਹ ਰੁਪਏ ਦੇ ਵਿੱਚ ਮਿਲ ਰਿਹਾ, ਉਹ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਜੇ ਤੁਸੀਂ ਵੀ ਆ ਰਹੇ ਹੋ ਅੰਮ੍ਰਿਤਸਰ ਸਾਹਿਬ ਦਾ, ਇੱਥੇ ਜ਼ਰੂਰ ਪਹੁੰਚੋ ਅਤੇ ਵੀਹ ਰੁਪਏ ਦੇ ਵਿੱਚ ਵੜੇ ਪਾਓ ਦਾ ਸਵਾਦ ਜ਼ਰੂਰ ਲਓ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।